ਇਹ ਜੀ ਜਿਹੜਾ ਅਹ, ਤੁਸੀਂ ਨੰਬਰ ਦੇ।
ਫੜ ਉਹਨੂੰ, ਫੜ ਯਾਰ।
ਇਹ ਬੰਦੇ ਗਊਆਂ ਦਾ ਗਊਆਂ ਦੀ ਤਸਕਰੀ ਕਰਦੇ ਆ।
ਲੈ ਕੇ ਇਹਦੇ ਇਹਦੇ ਕੋਲ ਰਹੀ ਇਹਦੇ। ਚੈੱਕ ਕਰੋ ਇਹਨੂੰ, ਫੜ ਯਾਰ ਇਹਨੂੰ। ਉਹ ਚੱਲ ਅੱਗੇ, ਚੱਲ ਅੱਗੇ, ਚੱਲ ਅੱਗੇ ਚੱਲ। ਇਹਨੂੰ ਫੜ ਕੇ ਰੱਖੀ, ਇਹਨੂੰ ਜਾਣ ਨਾ ਦੇ ਇਹਨੂੰ। ਖੋਲ ਇਹਨੂੰ, ਖੋਲ ਇਹਨੂੰ, ਫੜ ਕੇ ਰੱਖਿਓ ਭਾਈ, ਇਹਨੂੰ ਜਾਣ ਨਾ ਦਿਓ।
आप चेक करिए, कैसी बात कर रहे हैं आप? मैं नहीं।
ਇਹਨੂੰ ਰਜਾ ਫੜ ਕੇ ਰੱਖੀ ਇਹਨੂੰ।
चेक करवा, डल्ला खोल लो।
ਰਜਾ ਫੋਨ ਫੜ।
पहले वाला रोला है वो मास वाला।
ਆ ਫੜ ਕੇ ਰੱਖ। ਲਾਈਵ ਆ, ਲਾਈਵ ਆ। ਖੋਲ ਇਹਨੂੰ, ਖੋਲ ਇਹਨੂੰ, ਚੱਲ ਖੋਲ, ਖੜਾ ਹੋ ਕੇ ਖੋਲ, ਚੱਲ ਖੋਲ, ਚੱਲ ਖੋਲ ਇਹਨੂੰ। ਇਹਨੂੰ ਜਾਣ ਨਾ ਦਿਓ ਭਾਈ, ਫੜ ਕੇ ਰੱਖਿਓ ਇਹਨੂੰ।
मेरी गाड़ी में कहाँ जाऊंगा जी? मेरी गाड़ी मान जी।
ਮੈਂ ਦੇਖਦਾ, ਖੜਾ ਹੋ ਕੇ।
चेक कर लो भाई साहब।
ਪੂਰਾ ਖੋਲ।
ਆਹ ਗਾਵਾਂ ਨਹੀਂ ਹੈਗੀ।
ਆ ਗਾਵਾਂ ਨਹੀਂ ਕੀ ਆ? ਉਹ ਗਾਵਾਂ ਦਾ ਉਧਰ ਲਾਈਟ ਦਿਖਾ, ਲਾਈਟ ਦਿਖਾ ਉੱਪਰ, ਉੱਪਰ ਲਾਈਟ ਅੱਗੇ ਹੋ ਕੇ ਦਿਖਾ ਦੇ ਯਾਰ। ਆ ਮੇਰਾ ਤਾਂ ਡਾਲਰ ਹੈ। ਡਾਲਾ ਖੋਲ ਰਿਹਾ ਰਾਜਾ, ਡਾਲਾ ਖੋਲ, ਡਾਲਾ ਖੋਲੋ, ਡਾਲਾ ਖੋਲੋ, ਡਾਲਾ ਖੋਲ ਵੀ, ਡਾਲਾ ਖੋਲ। ਇਹ ਡਾਲਾ ਖੋਲ ਕੇ ਕੈਮਰਾ ਫੜ, ਦੋਨੋਂ ਫੜ। ਪਿੱਛੇ ਹਟ, ਪਿੱਛੇ ਹਟ ਜਾ। ਥੱਲੇ ਬੈਠਾ ਇਹਨਾਂ ਨੂੰ।
ਮਾਂ ਨਹੀਂ ਥੱਲੇ ਬਹਿ।
ਓਏ ਪਿੱਛੇ ਹੋ, ਪਿੱਛੇ ਹੋ।
ਆ ਦੇਖੋ ਜੀ ਗਾਵਾਂ, ਇਹ ਗਾਵਾਂ ਦੀ ਤਸਕਰੀ ਕਰ ਰਹੇ ਆ। ਸਾਡੀ ਇਨਫੋਰਮੇਸ਼ਨ ਸੀ ਇਹ ਬੰਦੇ ਗਾਵਾਂ ਦੀ ਤਸਕਰੀ ਕਰਦੇ ਆ। ਸੋ ਸਾਡੀ ਗਊ ਮਾਤਾ ਜਿਹੜਾ ਕਿ ਇਹ ਜਾ ਕੇ ਉਹਦਾ ਦਾ ਬੁੱਚੜਖਾਨੇ ਜਾ ਕੇ ਸਾਡੀ ਗਊ ਮਾਤਾ ਦਾ ਹੱਤਿਆ ਕਰਦੇ ਆ। ਇਹ ਬੰਦੇ ਤੁਸੀਂ ਦੇਖੋ, ਇਹ ਬੰਦੇ ਸਾਡੀ ਗਊ ਮਾਤਾ ਦੀ ਹੱਤਿਆ ਕਰਦੇ ਆ। ਜੈ ਕਰੋ ਦੀਪ ਜੰਗੇ।
ਹਰ ਹਰ ਮਹਾਦੇਵ, ਹਰ ਹਰ ਮਹਾਦੇਵ।
ਜਿਸ ਹਿੰਦੂ ਕਾ ਖੂਨ ਨਾ ਖੋਲੇ,
खून नहीं वो मिट्टी है,
ਜਿਸ ਹਿੰਦੂ ਕਾ ਖੂਨ ਨਾ ਖੋਲੇ,
खून नहीं वो पानी है।
ਆ ਤੈਨੂੰ ਮੈਂ ਸੁਆਨਾ ਵਾ।
ਤੁਸੀਂ ਪਹਿਲਾਂ ਕਿਹਾ ਸੀਗਾ ਕਿ ਪਹਿਲਾਂ ਕੁਛ ਨਹੀਂ, ਪਹਿਲਾਂ ਇਹਨਾਂ ਨੇ ਕਿਹਾ ਸੀ ਵਿੱਚ ਕੁਛ ਨਹੀਂ ਹੈਗਾ।
ਤੂੰ ਕਿਹਾ ਹੈ ਹੀ ਕੁਛ ਨਹੀਂ। ਉਹ ਲੈ, ਉਹ ਉਹਨੂੰ ਫੋਨ ਕਰ।
ਰਜਤ ਫੋਨ ਕਰ ਰਿਤਿਕ ਨੂੰ, ਕਹ ਇਨਫੋਰਮੇਸ਼ਨ ਪਾ ਸਾਰਿਆਂ ਨੂੰ।
ਜਲਦੀ ਕਰ, ਜਲਦੀ ਕਰ, ਜਲਦੀ ਕਰ, ਜਲਦੀ।
ਫੜ ਕੇ ਰੱਖਿਓ ਭਾਈ ਇਹਨਾਂ ਨੂੰ, ਜਾਣ ਨਾ ਦਿਓ ਵੀਰ। ਇੱਥੋਂ ਉੱਠਣਾ ਨਹੀਂ ਹੈਗਾ ਇੱਥੋਂ।
ਫੋਨ ਕਰ ਜਲਦੀ ਉਹਨੂੰ ਫੋਨ ਲਾ।
ਤੁਸੀਂ ਦੇਖ ਸਕਦੇ ਹੋ ਗਾਵਾਂ ਦੀ ਤਸਕਰੀ ਕਰਦੇ ਬੰਦੇ ਫੜੇ ਅੱਜ।
ਇਹ ਸੋਹਣੀਆਂ ਗਈਆਂ ਏਦਾਂ
ਤੂੰ ਕਹਿੰਦੇ ਓਏ ਹੈਨੀ ਗੱਡੀ ਚੋਂ ਕੁਛ।
ਨਹੀਂ।
ਤੂੰ ਕੀ ਬੋਲ ਰਿਹਾ? ਗਾੜੀ में ਕੁਛ ਚੈੱਕ ਕਰ ਲੋ।
ਉਹ ਰੋਕੇ ਰੋਕੇ, ਛੱਡ ਦੋ ਭਾਈ, ਪਿੱਛੇ ਹੋ।
ਕਿੱਥੋਂ ਲੈ ਕੇ?
ਗਊਆਂ ਦੀ ਤਸਕਰੀ ਕਰਦੇ ਆ। ਸਾਨੂੰ ਇਨਫੋਰਮੇਸ਼ਨ ਆਈ ਤੇ ਇਹਨਾਂ ਨੂੰ ਹੀ ਫੜਿਆ ਤੇ ਕਹਿੰਦੇ ਵਿੱਚ ਗਊਆਂ ਹੀ ਹੈ ਨਹੀਂ ਗੀਆਂ।
नहीं बाबू जी, दूध की
ਤੂੰ ਨੇ ਕਿਹਾ ਚੈੱਕ ਕਰ ਲੋ। ਇੱਕ ਵਾਰ ਤੂੰ ਕਹਿੰਦੇ ਕਾਗਜ਼ ਚੈੱਕ ਕਰੋ, ਗਾਂ ਅੰਦਰ ਤਾਂ ਖਾਲੀ ਹੈ।
चेक करो बाबू जी, आप सब कुछ चेक करो बाबू जी।
ਕਾਹਦਾ ਕਾਹਦਾ ਚੈੱਕ ਕਰੋ।
गाय भी चेक करो, कौन सी गाय है।
ਉਹ ਗਾਂ ਤਾਂ ਗਾਂ ਤਾਂ ਗਾਂ ਹੈ, ਤੁਸੀਂ ਗਾਂ ਹੈ। ਤੂੰ ਕੀ ਹੈ? ਤੂੰ ਕੀ ਹੈ?
ਡੰਡਾ ਡੰਡਾ ਵਾਲਾ ਬੜਾ।
ਤੂੰ ਹੈ ਕੀ ਹੈ?
ਯਾਰ, ਤੂੰ ਵੀਡੀਓ ਬਣਾ ਸਿੰਪਲ ਕੈਮਰੇ। ਉਹ ਨਹੀਂ, ਰਹਿਣ ਦੇ, ਛੱਡ। ਉਹ ਚੱਕ, ਫੋਨ ਨਹੀਂ ਚੱਕਦਾ ਪਿਆ, ਇੱਕ ਮਿੰਟ ਰੁਕੋ।
ਸਾਰੇ ਜਿੰਨੇ ਹਿੰਦੂ ਸੰਗਠਨ ਨੂੰ ਦੇਖਦੇ ਆ, ਸਾਰੇ ਪਠਾਨਕੋਟ ਬਾਈਪਾਸ ਪਹੁੰਚਣ ਤਾਂ ਕਿ ਅਸੀਂ ਇਹ ਜਿਹੜੇ ਗਊ ਤਸਕਰਾਂ ਦੀ ਅਸੀਂ ਮੁਰੰਮਤ ਵੀ ਕਰ ਸਕੀਏ ਤੇ ਇਹਨਾਂ ਉੱਤੇ ਕਾਰਵਾਈ ਕਰਾ ਸਕੀਏ।
ਚੰਗੀ ਤਸੱਲੀ ਹੋਣੀ ਚਾਹੀਦੀ ਤੇਰੇ ਬੰਦੇ ਦੀ, ਚੰਗੀ ਤਸੱਲੀ।
ਜਿੰਨੇ ਵੀ ਹਿੰਦੂ ਸੰਗਠਨ ਦੇਖਦੇ ਆ, ਜਲੰਧਰ ਸ਼ਹਿਰ ਦੇ ਨੇੜੇ ਤੇ ਹੈ, ਸਾਰੇ ਹੱਥ ਨਿਮਨ ਬੇਨਤੀ ਹੈ, ਸਾਰੇ ਇੱਥੇ ਪਹੁੰਚੋ। ਇਹ ਮੇਰੇ ਕਿਸੇ ਦੀ ਕੰਪਨੀ, ਕਿਸੇ ਇਕੱਲੇ ਦੀ ਲੜਾਈ ਨਹੀਂ ਹੈ, ਸਾਰੇ ਧਰਮ ਦੀ ਲੜਾਈ ਹੈ। ਸਾਡੀ ਗਊ ਮਾਤਾ ਦੀ ਹੱਤਿਆ ਕਰਦੇ ਆ ਲੋਕ। ਅਸੀਂ ਅੱਜ ਇੱਕ ਇਨਫੋਰਮੇਸ਼ਨ ਦੇ ਅੱਜ ਇਹ ਗਾਵਾਂ ਫੜੀਆਂ ਵਾ।
ਫੋਨ ਕਰ ਲਓ ਫਲੈਸ਼।
ਆਹ ਬੰਦੇ ਨਾਲ ਫੜੇ ਆ।
ਉਹਨਾਂ ਛੁਡਵਾ ਦਿਓ ਯਾਰ।
ਹੈਂ?
ਜਾਨਵਰਾਂ ਨੂੰ ਛੁਡਵਾ ਦਿਓ।
ਉਹ ਉਹ ਆਪੀ ਉਹ ਆਪੀ ਛੱਡ ਦਾਂਗੇ, ਉਹਨੂੰ ਛੱਡ ਦੇ।
ਯਾਰ, ਆਪਣੇ ਇੱਥੇ ਚਾਰ ਪੰਜ ਪੰਜ ਗਊਆਂ ਹੈ, ਅੱਜ ਦੋ ਰਹਿ ਗਈਆਂ, ਉਹ ਵੀ ਪਤਾ ਨਹੀਂ ਕਿੱਥੇ ਕਿੱਥੇ ਘੁੰਮਦੀਆਂ, ਕਿੱਥੇ ਕਿੱਥੇ ਮਰਦੀਆਂ।
ਹੈਂ?
ਭਾਈ, ਚੜ ਕੇ ਬਣਾ ਵੀਡੀਓ ਉੱਤੇ।
ਕੌਣ ਹੈ?
जिनका माल है जी वो।
ਗੱਲ ਕਰਾ।
ਮਾਰ।
ਭਾਈ, ਕਰੋ।
ਅਸੀਂ ਕੋਈ ਗੱਲ ਕਰੀਏ।
ਸਪੀਕਰ ਤੇ ਲਾਓ।
जिनका माल है, बात कर लो बाबू।
ਹੈਲੋ।
मेरा नहीं है माल।
ਹੈਲੋ ਹੈਲੋ।
ਮਾਰ ਦਾਂਗੇ ਤੈਨੂੰ ਇਹਨਾਂ।
ਆਵੇ, ਬੋਲੋ।
ਸਾਲਾ ਤੇਰਾ ਕਤਲ ਮੈਂ
ਹੈਂ?
ਚੁੱਪ ਇੱਕ ਮਿੰਟ।
ਤੈਨੂੰ ਮਾਰ ਦੂੰਗਾ।
ਬੋਲੋ ਬੋਲੋ, क्या बोल रहे हो आप? ਮੈਂ ਨਰਿੰਦਰ ਥਾਪਰ ਬੋਲਦਾ ਪਿਆ, ਮੈਂ ਸ਼ਿਵ ਸੈਨਾ ਸਮਾਜਵਾਦੀ ਤੋਂ ਪੰਜਾਬ ਚੇਅਰਮੈਨ।
ਕੱਢ ਕੇ ਲਿਆ।
ਇਹ ਗਾਵਾਂ ਜਿਹੜੀਆਂ ਸਾਨੂੰ ਤਾਂ ਜਿਹੜੀ ਇਨਫੋਰਮੇਸ਼ਨ ਹੈ ਕਿ ਗਾਣਾ ਗਾਵਾਂ ਇਹ ਲੈ ਕੇ ਜਾ ਰਹੇ, ਗਾਵਾਂ ਦੀ ਤਸਕਰੀ ਕਰਦੇ ਆ।
ਪਤਾ ਨਹੀਂ ਕਾਹਨੂੰ ਮੁੰਡੇ
ਤੁਸੀਂ ਕੌਣ ਬੋਲ ਰਹੇ ਹੋ ਸ਼੍ਰੀਮਾਨ ਜੀ?
ਪਠਾਨਕੋਟ ਬਾਈਪਾਸ ਆ ਜਾਓ।
ਹੈਲੋ, ਆ ਨੰਬਰ ਦੇਖੋ ਜੀ, ਇਹ ਨੰਬਰ ਤੋਂ ਭਾਈ ਸਾਹਿਬ ਨਹੀਂ ਦੱਸ ਰਹੇ ਮੈਂ ਕੌਣ ਆ।
ਨਹੀਂ ਨਹੀਂ।
ਪੰਜਾਬੀ ਲਿਖਿਆ ਹੋਇਆ ਉੱਤੋਂ ਉਹਨਾਂ ਦੇ ਨਾਂ ਤੇ।
ਕੌਣ ਬੋਲ ਰਹੇ ਹੋ?
ਆ ਜਾਓ। ਉੱਥੇ ਲਾਈਟਾਂ ਤੇ ਖੜੇ, ਲਾਈਟਾਂ ਤੇ ਹੀ।
ਨਹੀਂ ਦੱਸ ਰਹੇ ਜੀ।
ਘੇਰਿਆ ਹੀ, ਆ ਜਾਓ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਕਿਉਂਕਿ ਸਾਰੇ ਹਿੰਦੂ ਤੱਕ ਵੀਡੀਓ ਪਹੁੰਚਣੀ ਚਾਹੀਦੀ ਹੈ।
ਮਾਲ ਕੌਣ ਸੀ ਗਾਇਆ? ਕੀ ਮਤਲਬ ਹੈ? ਗਾਵਾਂ ਤੇ ਗਾਵਾਂ ਹੀ ਹੈ।
बाबू जी, झुकी हुई गाय है।
ਅੱਛਾ।
ਵੀਡੀਓ ਬੰਦ ਨਾ ਕਰੀ, ਵੀਡੀਓ ਔਨ ਰੱਖੀ।
ਆ ਯਾ ਫੜ ਆਪਣਾ ਫੋਨ।
ਕੋਈ ਨਹੀਂ, ਕੋਈ ਨਹੀਂ। ਜੈ ਸ਼੍ਰੀ ਰਾਮ, ਹਰ ਮਹਾਦੇਵ।
ਨਹੀਂ, ਇੱਥੇ ਨਹੀਂ ਬੱਝਣੀ ਗਾਵਾਂ, ਉੱਚੀ ਜਗ੍ਹਾ ਲਾ।
ਅੱਜ ਪਠਾਨਕੋਟ ਬਾਈਪਾਸ ਜਲੰਧਰ, ਮੈਂ ਸ਼ਿਵ ਸੈਨਾ ਸਮਾਜਵਾਦੀ ਪੰਜਾਬ ਚੇਅਰਮੈਨ ਨਰਿੰਦਰ ਥਾਪਰ, ਮੇਰੇ ਨਾਲ ਅ, ਹਿੰਦੂ ਸੰਗਠਨ ਹੋਰ ਵੀ ਬਹੁਤ ਸਾਰੇ ਆਏ ਪਏ ਨੇ ਤੇ ਸੋ ਹੋਰ ਦੇ ਲੋਕ ਵੀ ਇੱਥੇ ਆ।
ਜਗ੍ਹਾ ਦੋਨਾਂ ਗਾਈਆਂ ਸੋਹਣੀਆਂ।
ਤੇ ਕਹਿਣ ਦਾ ਮਤਲਬ ਕਿ ਸਾਨੂੰ ਇੱਕ ਇਨਫੋਰਮੇਸ਼ਨ ਆਈ ਸੀ ਕਿ ਕੁਝ ਬੰਦੇ ਗਾਵਾਂ ਲੈ ਕੇ, ਇਹਨਾਂ ਦਾ ਨੰਬਰ ਹੈਗਾ ਪੀ ਵੀ ਗਿਆਰਾਂ ਸੀ ਪਚੱਤਰ ਛਿਆਸੀ ਦੇ ਕੇ ਜੇ ਸਾਨੂੰ ਇਨਫੋਰਮੇਸ਼ਨ ਸੀ, ਇੱਕ ਘੰਟੇ ਤੋਂ ਇੱਥੇ ਟਾਰਗੇਟ ਲਾ ਕੇ ਅਸੀਂ ਖੜੇ ਹਾਂ। ਸੋ ਅਸੀਂ ਇਹਨਾਂ ਦੀ ਗੱਡੀ ਰੋਕ ਕੇ ਨਾ ਪੁੱਛਿਆ ਗਿਆ, ਕਹਿੰਦੇ ਸਾਡੀ ਗੱਡੀ ਚੈੱਕ ਕਰ ਲਓ, ਖਾਲੀ ਹੈ। ਜਦੋਂ ਅਸੀਂ ਗੱਡੀ ਖੋਲੀ, ਵਿੱਚ ਗਾਵਾਂ ਨਿਕਲੀਆਂ।
ਗੱਡੀ ਖੋਲੀ ਤਾਂ ਗਾਵਾਂ ਨਿਕਲੀਆਂ। ਜਦੋਂ ਗੱਡੀ ਖੋਲੀ, ਗਾਵਾਂ ਨਿਕਲੀਆਂ, ਕਹਿੰਦਾ ਕੋਈ ਸ਼ੈ ਨਹੀਂ ਗਾ।
ਠੀਕ ਹੈ, ਸੋ ਇਹ ਬੰਦੇ ਸਾਡੀ ਗਊ ਮਾਤਾ ਦੀ ਜਿਹੜੀ ਹੱਤਿਆ ਕਰਦੇ ਆ, ਇਹ ਬੰਦੇ ਇਹ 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 ਬੰਦੇ ਆ, ਇਹਨਾਂ ਦੀ ਸ਼ਕਲ ਵੀ ਦੇਖ ਲਓ।
ਉਹ ਵੀ ਤੁਸੀਂ ਸਦਾਈ ਉਹ ਇੰਟਰਲੋਕ ਕਰਕੇ ਜਾਂ ਲੈ ਕੇ ਜਾਣ ਦੇ ਹੋ।
ਇਹ ਬੰਦੇ ਜਿਹੜੇ ਬੁੱਚੜਖਾਨੇ ਲਿਆ ਕੇ ਸਾਡੀ ਗਊ ਮਾਤਾ ਦੀ ਹੱਤਿਆ ਕਰਦੇ ਆ। ਤੇ ਉਹ ਤੁਸੀਂ ਓਏ ਤਾਂ ਤੂੰ ਤੈਨੂੰ ਸੂਵੇ ਜਾਣਾ, ਤੁਸੀਂ ਲੋਕ ਹੀ ਹੈ, ਤੁਸੀਂ ਲੋਕ ਹੀ, ਤੁਹਾਨੂੰ ਕਿਉਂ ਸੂਵੇ ਨਾ?
ਸੂਣ ਤੁਸੀਂ ਸੁਣੀ ਥੋੜੀ, ਤੁਸੀਂ ਤਾਂ ਮਾਰ ਦੇਣੀ। ਤੁਸੀਂ ਤਾਂ ਮਾਰ ਦੇਣੀ। ਤੁਸੀਂ ਮਾਰ ਦੇਣੀ।
ਹਾਂ,
ਆਹੋ।
ਅੱਛਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਨੀ। ਰੰਗ ਸਾਨੂੰ ਲਾਭ ਹੋਇਆ।
नहीं बाबूजी, गाड़ी है, आप चेक कर लो।
ਜਿੰਨੇ ਵੀ ਹਿੰਦੂ ਸੰਗਠਨ ਜਾਂ ਪੰਜਾਬ ਪੁਲਿਸ ਦੇ ਇੱਥੇ ਇਲਾਕੇ ਦੇ ਮੁਲਾਜ਼ਮ ਕੋਈ ਦੇਖਦੇ ਹੋਣ ਤੇ ਇੱਥੇ ਪਹੁੰਚਣ। ਸਾਰੇ ਹਿੰਦੂ ਸੰਗਠਨ ਨੂੰ ਮੇਰੀ ਨਿਮਰ ਬੇਨਤੀ ਹੈ ਕਿ ਸਾਰੇ ਇੱਥੇ ਪਹੁੰਚਣ ਤਾਂ ਕਿ ਇਹਨਾਂ ਤੇ ਕਾਰਵਾਈ ਕਰਾ ਸਕੀਏ।
ਹਾਂ।